ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ ਤੇ ਟਿਕਿਆ ਰਿਸ਼ਤਾ ਹੁੰਦਾ ਹੈ, ਜੋ ਇਸ ਰਿਸ਼ਤੇ ਨੂੰ ਅੱਗੇ ਲੈ ਕੇ ਜਾਂਦਾ ਹੈ। ਪਰ ਯੂਪੀ ਦੇ ਜ਼ਿਲ੍ਹਾ ਫਿਰੋਜ਼ਾਬਾਦ ਵਿੱਚ ਪਤੀ ਨੇ ਮਾਰਨ ਲਈ ਪਤਨੀ ਨੇ ਸਾਰੀਆਂ ਹੱਡਾਂ ਤੋੜ ਦਿੱਤੀਆਂ। ਪਤਨੀ ਨੇ ਵੈਬਸਾਈਟ ਤੋਂ ਡੇਢ ਸੌ ਰੁਪਏ ਦਾ ਜ਼ਹਿਰ ਮੰਗਾਇਆ, ਦਹੀਂ ਵਿੱਚ ਮਿਲਾ ਕੇ ਪਤੀ ਸੁਨੀਲ ਨੂੰ ਖਵਾ ਦਿੱਤਾ। ਵਾਰ-ਵਾਰ ਪਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਪਤੀ ਦੀ ਦਹੀਂ ਖਾਣ ਤੋਂ ਬਾਅਦ ਤਬੀਅਤ ਵਿਗੜੀ ਤਾਂ ਉਸਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਨੇ ਠੀਕ ਕਰਕੇ ਘਰ ਭੇਜ ਦਿੱਤਾ। ਫਿਰ ਅਗਲੇ ਦਿਨ ਪਤਨੀ ਨੇ ਖਿਚੜੀ ਵਿੱਚ ਜ਼ਹਿਰ ਮਿਲਾ ਕੇ ਖਵਾ ਦਿੱਤਾ, ਜਿਸ ਤੋਂ ਬਾਅਦ ਪਤੀ ਦੀ ਮੌਤ ਹੋ ਗਈ। ਪਰਿਵਾਰ ਨੇ ਵੀ ਸਮਾਨ ਮੌਤ ਮੰਨ ਕੇ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ। ਪਰ ਕਰੀਬ ਡੇਢ ਮਹੀਨੇ ਬਾਅਦ ਮ੍ਰਿਤਕ ਦੀ ਮਾਂ ਨੇ ਪੁਲਿਸ ਨੂੰ ਦੱਸਿਆ ਕਿ ਬਹੂ ਦਾ ਚਾਲ ਚੱਲਣ ਠੀਕ ਨਹੀਂ ਹੈ, ਉਸ ਦੇ ਪਤੀ ਦੀ ਮੌਤ ਦਾ ਉਸ ਨੂੰ ਕੋਈ ਗਮ ਨਹੀਂ ਹੈ, ਗੁਆਂਢੀ ਆ ਕੇ ਘੰਟੋ ਘੰਟੇ ਬੈਠਾ ਰਹਿੰਦਾ ਹੈ। ਸ਼ਿਕਾਇਤ ਕਰਨ ਤੇ ਪੁਲਿਸ ਜਾਂਚ ਕਰਨ ਕਰਨ ਗਈ ਤਾਂ ਕਮਰੇ ਵਿੱਚ ਜ਼ਹਿਰ ਦੀ ਬਚੀ ਹੋਈ ਪੁੜੀ ਮਿਲ ਗਈ। ਜਦੋਂ ਪੁਲਿਸ ਨੇ ਸ਼ਸ਼ੀ ਦੀ WhatsApp chat ਵੇਖੀ ਤਾਂ ਪਤਾ ਲੱਗਿਆ ਕਿ ਉਹ ਗੁਆਂਢੀ ਯਾਦਵਿੰਦਰ ਦੇ ਨਾਲ ਪ੍ਰੇਮ ਸੰਬੰਧ ਵਿੱਚ ਸੀ, ਇਸੇ ਕਰਕੇ ਉਹਨਾਂ ਨੇ ਇਸ ਹੱਤਿਆ ਦੀ ਘਟਨਾ ਨੂੰ ਅੰਜਾਮ ਦਿੱਤਾ। ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ ਤੇ ਟਿਕਿਆ ਰਿਸ਼ਤਾ ਹੁੰਦਾ ਹੈ, ਜੋ ਇਸ ਰਿਸ਼ਤੇ ਨੂੰ ਅੱਗੇ ਲੈ ਕੇ ਜਾਂਦਾ ਹੈ। ਪਰ ਯੂਪੀ ਦੇ ਜ਼ਿਲ੍ਹਾ ਫਿਰੋਜ਼ਾਬਾਦ ਵਿੱਚ ਪਤੀ ਨੇ ਮਾਰਨ ਲਈ ਪਤਨੀ ਨੇ ਸਾਰੀਆਂ ਹੱਡਾਂ ਤੋੜ ਦਿੱਤੀਆਂ। ਪਤਨੀ ਨੇ ਵੈਬਸਾਈਟ ਤੋਂ ਡੇਢ ਸੌ ਰੁਪਏ ਦਾ ਜ਼ਹਿਰ ਮੰਗਾਇਆ, ਦਹੀਂ ਵਿੱਚ ਮਿਲਾ ਕੇ ਪਤੀ ਸੁਨੀਲ ਨੂੰ ਖਵਾ ਦਿੱਤਾ। ਵਾਰ-ਵਾਰ ਪਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਪਤੀ ਦੀ ਦਹੀਂ ਖਾਣ ਤੋਂ ਬਾਅਦ ਤਬੀਅਤ ਵਿਗੜੀ ਤਾਂ ਉਸਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਨੇ ਠੀਕ ਕਰਕੇ ਘਰ ਭੇਜ ਦਿੱਤਾ। ਫਿਰ ਅਗਲੇ ਦਿਨ ਪਤਨੀ ਨੇ ਖਿਚੜੀ ਵਿੱਚ ਜ਼ਹਿਰ ਮਿਲਾ ਕੇ ਖਵਾ ਦਿੱਤਾ, ਜਿਸ ਤੋਂ ਬਾਅਦ ਪਤੀ ਦੀ ਮੌਤ ਹੋ ਗਈ। ਪਰਿਵਾਰ ਨੇ ਵੀ ਸਮਾਨ ਮੌਤ ਮੰਨ ਕੇ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ। ਪਰ ਕਰੀਬ ਡੇਢ ਮਹੀਨੇ ਬਾਅਦ ਮ੍ਰਿਤਕ ਦੀ ਮਾਂ ਨੇ ਪੁਲਿਸ ਨੂੰ ਦੱਸਿਆ ਕਿ ਬਹੂ ਦਾ ਚਾਲ ਚੱਲਣ ਠੀਕ ਨਹੀਂ ਹੈ, ਉਸ ਦੇ ਪਤੀ ਦੀ ਮੌਤ ਦਾ ਉਸ ਨੂੰ ਕੋਈ ਗਮ ਨਹੀਂ ਹੈ, ਗੁਆਂਢੀ ਆ ਕੇ ਘੰਟੋ ਘੰਟੇ ਬੈਠਾ ਰਹਿੰਦਾ ਹੈ। ਸ਼ਿਕਾਇਤ ਕਰਨ ਤੇ ਪੁਲਿਸ ਜਾਂਚ ਕਰਨ ਕਰਨ ਗਈ ਤਾਂ ਕਮਰੇ ਵਿੱਚ ਜ਼ਹਿਰ ਦੀ ਬਚੀ ਹੋਈ ਪੁੜੀ ਮਿਲ ਗਈ। ਜਦੋਂ ਪੁਲਿਸ ਨੇ ਸ਼ਸ਼ੀ ਦੀ WhatsApp chat ਵੇਖੀ ਤਾਂ ਪਤਾ ਲੱਗਿਆ ਕਿ ਉਹ ਗੁਆਂਢੀ ਯਾਦਵਿੰਦਰ ਦੇ ਨਾਲ ਪ੍ਰੇਮ ਸੰਬੰਧ ਵਿੱਚ ਸੀ, ਇਸੇ ਕਰਕੇ ਉਹਨਾਂ ਨੇ ਇਸ ਹੱਤਿਆ ਦੀ ਘਟਨਾ ਨੂੰ ਅੰਜਾਮ ਦਿੱਤਾ। ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ ਤੇ ਟਿਕਿਆ ਰਿਸ਼ਤਾ ਹੁੰਦਾ ਹੈ, ਜੋ ਇਸ ਰਿਸ਼ਤੇ ਨੂੰ ਅੱਗੇ ਲੈ ਕੇ ਜਾਂਦਾ ਹੈ। ਪਰ ਯੂਪੀ ਦੇ ਜ਼ਿਲ੍ਹਾ ਫਿਰੋਜ਼ਾਬਾਦ ਵਿੱਚ ਪਤੀ ਨੇ ਮਾਰਨ ਲਈ ਪਤਨੀ ਨੇ ਸਾਰੀਆਂ ਹੱਡਾਂ ਤੋੜ ਦਿੱਤੀਆਂ। ਪਤਨੀ ਨੇ ਵੈਬਸਾਈਟ ਤੋਂ ਡੇਢ ਸੌ ਰੁਪਏ ਦਾ ਜ਼ਹਿਰ ਮੰਗਾਇਆ, ਦਹੀਂ ਵਿੱਚ ਮਿਲਾ ਕੇ ਪਤੀ ਸੁਨੀਲ ਨੂੰ ਖਵਾ ਦਿੱਤਾ। ਵਾਰ-ਵਾਰ ਪਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਪਤੀ ਦੀ ਦਹੀਂ ਖਾਣ ਤੋਂ ਬਾਅਦ ਤਬੀਅਤ ਵਿਗੜੀ ਤਾਂ ਉਸਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਨੇ ਠੀਕ ਕਰਕੇ ਘਰ ਭੇਜ ਦਿੱਤਾ। ਫਿਰ ਅਗਲੇ ਦਿਨ ਪਤਨੀ ਨੇ ਖਿਚੜੀ ਵਿੱਚ ਜ਼ਹਿਰ ਮਿਲਾ ਕੇ ਖਵਾ ਦਿੱਤਾ, ਜਿਸ ਤੋਂ ਬਾਅਦ ਪਤੀ ਦੀ ਮੌਤ ਹੋ ਗਈ। ਪਰਿਵਾਰ ਨੇ ਵੀ ਸਮਾਨ ਮੌਤ ਮੰਨ ਕੇ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ। ਪਰ ਕਰੀਬ ਡੇਢ ਮਹੀਨੇ ਬਾਅਦ ਮ੍ਰਿਤਕ ਦੀ ਮਾਂ ਨੇ ਪੁਲਿਸ ਨੂੰ ਦੱਸਿਆ ਕਿ ਬਹੂ ਦਾ ਚਾਲ ਚੱਲਣ ਠੀਕ ਨਹੀਂ ਹੈ। ਉਸ ਦੇ ਪਤੀ ਦੀ ਮੌਤ ਦਾ ਉਸ ਨੂੰ ਕੋਈ ਗਮ ਨਹੀਂ ਹੈ। ਇੱਕ ਗੁਆਂਢੀ ਆ ਕੇ ਘੰਟੋ ਘੰਟੇ ਬੈਠਾ ਰਹਿੰਦਾ ਹੈ। ਸ਼ਿਕਾਇਤ ਕਰਨ ਤੇ ਪੁਲਿਸ ਜਾਂਚ ਕਰਨ ਘਰ ਗਈ ਤਾਂ ਕਮਰੇ ਵਿੱਚ ਜ਼ਹਿਰ ਦੀ ਬਚੀ ਹੋਈ ਪੁੜੀ ਮਿਲ ਗਈ। ਜਦੋਂ ਪੁਲਿਸ ਨੇ ਸ਼ਸ਼ੀ ਦੀ WhatsApp chat ਵੇਖੀ ਤਾਂ ਪਤਾ ਲੱਗਿਆ ਕਿ ਉਹ ਗੁਆਂਢੀ ਯਾਦਵਿੰਦਰ ਦੇ ਨਾਲ ਪ੍ਰੇਮ ਸੰਬੰਧ ਵਿੱਚ ਸੀ। ਇਸੇ ਕਰਕੇ ਉਹਨਾਂ ਨੇ ਇਸ ਹੱਤਿਆ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ।